ਭੂਲੇ ਮਾਰਗ ਜਿਨਹਿ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਬਿਲਾਵਲ ਰਾਗ ਅੰਦਰ ਪੰਚਮ ਪਾਤਸ਼ਾਹ ਜੀ ਗੁਰੂ ਅਰਜਨ ਦੇਵ ਜੀ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਪੁੰਜ, ਜਿਨ੍ਹਾਂ ਨੇ ਭਾਈ ਸਾਹਿਬ ਭਾਈ ਗੁਰਦਾਸ ਜੀ ਨੂੰ ਲਿਖਾਰੀ ਲਾ ਕਰਕੇ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਸਾਰੀ ਬਾਣੀ ਜਿਹੜੀ ਆ ਰਾਮਸਰ ਤਲਾਅ ਤੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਲਿਖਾਉਣਾ ਕੀਤੀ, ਸਾਡੇ ਕਲਯੁਗੀ ਜੀਵਾਂ ਵਾਸਤੇ, ਸਾਡੀ ਕਲਿਆਣਕਾਰੀ ਵਾਸਤੇ, ਸਾਡੇ ਭਲੇ ਵਾਸਤੇ। ਪੰਚਮ ਪਾਤਸ਼ਾਹ ਜੀ ਕੀ ਬਖਸ਼ਿਸ਼ ਕਰਦੇ ਨੇ, ਇਹ ਆਪਾਂ ਸਮੇਂ ਅਨੁਸਾਰ ਅੱਖਰੀ ਅਰਥ ਸ਼ਰਵਣ ਕਰਨੇ ਹਨ। ਸਤਿਗੁਰੂ ਜੀ ਕਿਰਪਾ ਕਰਦੇ ਨੇ ਪੰਚਮ ਪਾਤਸ਼ਾਹ ਜੀ ਬਿਲਾਵਲ ਰਾਗ ਅੰਦਰ ਵੀ ਭੂਲੇ ਮਾਰਗ ਜਿਹਨੇ ਬਤਾਇਆ। ਇਹ ਜੀਵ ਜਿਹੜਾ ਹੈ ਜਨਮਾਂ ਜਨਮਾਂਤਰਾਂ ਤੋਂ ਭੁੱਲਿਆ ਹੈ, ਭਟਕਿਆ ਹੈ, ਆਪਦੇ ਮਾਰਗ ਤੋਂ ਖੁੰਝ ਗਿਆ, ਆਪਦੇ ਰਸਤੇ ਤੋਂ ਭਟਕ ਗਿਆ। ਸੋ ਜਿਸ ਤਰ੍ਹਾਂ ਭਗਤ ਸਾਹਿਬਾਨ ਵੀ ਕਹਿੰਦੇ ਨੇ, ਬਹੁਤ ਜਨਮ ਵਿਛਰੇ ਥੇ ਮਾਧੋ, ਵੀ ਅਸੀਂ ਬੜੇ ਜਨਮਾਂ ਦੇ ਵਿਛੜੇ ਹਾਂ, ਇਸ ਵਾਸਤੇ ਭੁੱਲੇ ਹੋਏ ਹਾਂ, ਬੜੀਆਂ ਜੂਨਾਂ ਚੋਂ ਨਿਕਲੇ ਹਾਂ, ਪਰ ਸਹੀ ਜਿਹੜਾ ਰਸਤਾ ਮਾਰਗ ਸਾਨੂੰ ਜਿਹੜਾ ਸਤਿਗੁਰਾਂ ਨੇ ਵਿਖਾਉਣਾ ਕੀਤਾ ਹੈ, ਉਹ ਮਾਰਗ ਬਣੇ ਮਾਰਗ ਦੇ ਬਾਰੇ ਇੱਥੇ ਪੰਜਵੇਂ ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਭੂਲੇ ਮਾਰਗ ਜਿਨ੍ਹਾਂ ਬਤਾਇਆ, ਸਾਨੂੰ ਭੁੱਲਿਆਂ ਭਟਕਾਂ ਨੂੰ ਜਿਨ੍ਹਾਂ ਨੇ ਧਰਮ ਦਾ ਰਸਤਾ ਦਿਖਾਇਆ ਹੈ, ਧਰਮ ਦਾ ਮਾਰਗ ਦਿਖਾਇਆ ਹੈ, ਉਹ ਗੁਰੂ ਕਿਹੋ ਜਿਹਾ? ਐਸਾ ਗੁਰ ਵਡਭਾਗੀ ਪਾਇਆ। ਵੱਡਿਆਂ ਭਾਗਾਂ ਦੇ ਨਾਲ ਐਸਾ ਅਸੀਂ ਗੁਰੂ ਉਹ ਪ੍ਰਾਪਤ ਕੀਤਾ ਹੈ। ਕਹਿੰਦੇ ਭੂਲੇ ਮਾਰਗ ਜਿਹਨੇ ਬਤਾਇਆ, ਜਿਨ੍ਹਾਂ ਨੇ ਜਿਹੜੇ ਗੁਰੂ ਨੇ ਸਾਨੂੰ ਭੁੱਲੇ ਭਟਕਿਆਂ ਨੂੰ ਰਸਤਾ ਵਿਖਾਇਆ ਹੈ, ਮਾਰਗ ਵਿਖਾਇਆ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਵੀ ਦੱਸਦੇ ਨੇ, ਸਤਿਗੁਰੂ ਸੱਚਾ ਪਾਤਸ਼ਾਹ ਗੁਰਮੁਖ ਗਾਡੀ ਰਾਹ ਚਲਾਇਆ।
ਗਾਡੀ ਰਾਹ, ਗਾਡੀ ਰਸਤਾ। ਗਾਡੀ ਰਸਤਾ ਕਿਹਨੂੰ ਕਹਿੰਦੇ ਨੇ? ਆਪਾਂ ਜਾਣਦੇ ਹਾਂ, ਜਿਨ੍ਹਾਂ ਦਾ ਜ਼ਿਮੀਂਦਾਰੇ ਦਾ ਕੰਮ ਹੈ, ਖੇਤੀਬਾੜੀ ਦਾ ਕੰਮ ਹੈ। ਬਲਦ ਜਿਹੜੇ ਨੇ, ਬਲਦ ਜੋੜ ਕਰਕੇ ਆਪਾਂ ਖੇਤਾਂ 'ਚ ਜਾਂਦੇ ਹਾਂ ਗੱਡਾ ਲੈ ਕੇ, ਉਹ ਰਸਤੇ ਤੇ ਚੱਲਦੇ ਆ ਤੇ ਉਹ ਡੰਡੀ ਬਣਦੀ ਆ ਜਿੱਥੇ ਟਾਇਰ ਜਿਹੜੇ ਨੇ ਉਹ ਚੱਲਦੇ ਨੇ ਗੱਡੇ ਦੇ। ਉਹ ਸਿੱਧਾ ਰਸਤਾ ਫਿਰ ਮੰਨਿਆ ਜਾਂਦਾ। ਬਲਦ ਜਿਹੜਾ ਹੈ ਉਹ ਵਿਚਾਲੇ ਚੱਲਦਾ, ਗੱਡਾ ਫਿਰ ਸਿੱਧਾ ਰਸਤਾ ਜਿਹੜਾ ਹੈ ਉਹ ਬਣ ਜਾਂਦਾ। ਤੇ ਇੰਨੇ ਕੁ ਜਿਹੜੇ ਬਲਦ ਜਿਹੜੇ ਨੇ ਉਹ ਫਿਰ ਭੇਤੀ ਹੋ ਜਾਂਦੇ ਨੇ। ਉੱਥੇ ਉਸੇ ਤਰ੍ਹਾਂ ਭਾਵੇਂ ਤੁਸੀਂ ਰੱਸਾ ਛੱਡ ਦਿਓ ਤੇ ਉਹ ਡੰਗਰ ਉਸੇ ਤਰ੍ਹਾਂ ਚੱਲਦਾ ਰਹਿੰਦਾ, ਕਿਉਂਕਿ ਉਹ ਰਸਤਾ ਬਣ ਗਿਆ ਸਾਫ਼ ਸਿੱਧਾ, ਡੰਡੀ ਬਣ ਗਈ। ਜਾਂ ਕਣਕ ਵਿੱਚੋਂ, ਝੋਨੇ ਵਿੱਚੋਂ ਲੰਘਦੇ ਹਾਂ ਆਪਾਂ, ਉਹ ਰਸਤੀ ਰਸਤਾ ਬਣ ਜਾਂਦਾ ਹੈ। ਇਸੇ ਤਰ੍ਹਾਂ ਰਸਤਾ, ਮਾਰਗ, ਰਸਤੇ ਕਈ ਆ ਸਾਧ ਸੰਗਤ ਜੀ। ਇੱਕ ਤਾਂ ਆਕਾਸ਼ ਦਾ ਰਸਤਾ ਹੈ, ਆਕਾਸ਼ ਦਾ। ਆਕਾਸ਼ ਤੇ ਜਹਾਜ਼ ਚੱਲਦੇ ਨੇ, ਹੈਲੀਕਾਪਟਰ ਚੱਲਦੇ ਨੇ। ਆਪਾਂ ਵੇਖਦੇ ਹਾਂ ਤਿੰਨ ਤਿੰਨ ਚਾਰ ਚਾਰ ਘੰਟਿਆਂ 'ਚ ਇੱਥੋਂ ਅਮਰੀਕਾ, ਕੈਨੇਡਾ ਪਹੁੰਚ ਜਾਂਦੇ ਹਾਂ। ਇਸੇ ਤਰ੍ਹਾਂ ਇੱਕ ਰਸਤਾ ਹੈ ਪਾਣੀ ਦੇ ਰਾਹੀਂ, ਸਮੁੰਦਰ ਦੇ ਰਾਹੀਂ। ਸਮੁੰਦਰ ਦੇ ਵਿੱਚ ਚੱਲਦੇ ਆ, ਪਾਣੀ ਦੇ ਵਿੱਚ ਚੱਲਦੇ ਆ, ਵੱਡੇ ਵੱਡੇ ਸ਼ਿਪ ਚੱਲਦੇ ਨੇ, ਕਿਸ਼ਤੀਆਂ ਚੱਲਦੀਆਂ ਨੇ, ਬੇੜੇ ਚੱਲਦੇ ਨੇ। ਇੱਕ ਉਹ ਰਸਤਾ, ਇੱਕ ਆਕਾਸ਼ ਦਾ ਰਸਤਾ। ਇੱਕ ਰਸਤਾ ਜਿਹੜਾ ਹੈ ਜਿਵੇਂ ਫੌਜ ਆ, ਮਿਲਟਰੀ ਆ, ਆਰਮੀ ਆ, ਉਹ ਕਿਤੇ ਜੰਗ ਯੁੱਧ ਲਈ ਜਾਂਦੀ ਆ ਵੱਡੇ ਵੱਡੇ ਟੈਂਕ ਲੈ ਕੇ, ਉਹ ਧਰਤੀ ਦੇ ਰਾਹੀਂ ਚੱਲਦੀ ਹੈ, ਜਾਂਦੀ ਹੈ। ਜਾਂ ਆਪਾਂ ਆਮ ਬੱਸਾਂ, ਗੱਡੀਆਂ, ਮੋਟਰਾਂ ਚੱਲਦੀਆਂ ਨੇ, ਸਾਧਨ ਚੱਲਦੇ ਨੇ, ਇਹ ਰੋਡਾਂ ਤੇ ਚੱਲਦੇ ਨੇ, ਸੜਕਾਂ ਤੇ ਚੱਲਦੇ ਨੇ। ਇਹ ਰੋਡਾਂ ਦਾ ਰਸਤਾ ਹੋ ਗਿਆ। ਇੱਕ ਪਾਣੀ ਦਾ ਰਸਤਾ ਹੈ, ਇੱਕ ਆਕਾਸ਼ ਦਾ ਰਸਤਾ ਹੈ, ਇੱਕ ਧਰਤੀ ਦਾ ਰਸਤਾ ਹੈ, ਇੱਕ ਮਾਰਗ ਹੋਰ ਹੈ, ਉਹ ਹੈ ਧਰਮ ਦਾ ਰਸਤਾ। ਉਹ ਧਰਮ ਦੇ ਰਸਤੇ ਤੇ ਤਾਂ ਜਿਹੜਾ ਹੈ ਚੱਲਾਂਗੇ ਜੋ ਇੱਥੇ ਗੁਰੂ ਜੀ ਕਹਿ ਰਹੇ ਨੇ, ਭੂਲੇ ਮਾਰਗ ਜਿਨਹਿ ਬਤਾਇਆ। ਸਾਨੂੰ ਭੁੱਲੇ ਭਟਕਿਆਂ ਨੂੰ ਧਰਮ ਦਾ ਰਸਤਾ, ਜਿਹਨੂੰ ਕਹਿੰਦੇ ਸੰਤ ਕਾ ਮਾਰਗ, ਧਰਮ ਕੀ ਪੌੜੀ ਕੋ ਵਡ ਭਾਗੀ ਪਾਏ।
ਰਚਨਾ ਕੀਤਾ ਹੈ। ਐਸਾ ਗੁਰ ਵਡਭਾਗੀ ਪਾਇਆ। ਇਸ ਤਰ੍ਹਾਂ ਦਾ ਗੁਰੂ ਉਹ ਅਸੀਂ ਵੱਡਿਆਂ ਭਾਗਾਂ ਕਰਕੇ ਜਿਹੜਾ ਹੈ, ਸ੍ਰੇਸ਼ਟ ਕਰਮਾਂ ਕਰਕੇ, ਚੰਗੇ ਕਰਮਾਂ ਕਰਕੇ ਪ੍ਰਾਪਤ ਕੀਤਾ ਹੈ। ਸਿਮਰ ਮਨਾ ਰਾਮ ਨਾਮ ਚਿਤਾਰੇ, ਉਸ ਨੂੰ ਚਿਤਾਰਨਾ ਕਰੀਏ, ਚੇਤੇ ਕਰਨਾ ਕਰੀਏ ਜਾਂ ਚਿੱਤ ਲਾ ਕੇ ਜੁੜਨਾ ਕਰੀਏ। ਸਿਮਰ ਮਨਾ, ਸਿਮਰਨ ਕਰਨਾ ਕਰੀਏ। ਕਿਹਦਾ ਕਰੀਏ? ਸਿਮਰ ਮਨਾ ਰਾਮ, ਰਮੇ ਹੋਏ ਰਾਮ ਦਾ ਨਾਮ ਚਿਤਾਰੇ। ਹਿਰਦੇ ਵਿੱਚ ਜਿਹੜੇ ਆ ਉਹਦੇ ਨਾਮ ਨੂੰ ਚੇਤਾ ਕਰਨਾ ਕਰੀਏ। ਕਿਵੇਂ ਚੇਤਾ ਕਰਨਾ? ਵਾਹਿਗੁਰੂ ਵਾਹਿਗੁਰੂ, ਇਹ ਚੇਤੇ ਕਰਨਾ ਹੈ ਇਸ ਤਰ੍ਹਾਂ ਉਹਦਾ ਨਾਮ। ਸਿਮਰ ਮਨਾ ਰਾਮ ਨਾਮ ਚਿਤਾਰੇ, ਉਹਦੇ ਨਾਮ ਨੂੰ ਜਿਹੜਾ ਚੇਤੇ ਕਰਨਾ, ਯਾਦ ਕਰਨਾ ਕਰੀਏ। ਵਸ ਰਹੇ ਹਿਰਦੈ ਗੁਰ ਚਰਨ ਪਿਆਰੇ। ਗੁਰੂ ਦੇ ਚਰਨ ਜਿਹੜੇ ਨੇ, ਇੱਕ ਤਾਂ ਪ੍ਰਤੱਖ ਹਾਜ਼ਰ ਨਾਜ਼ਰ ਆਪਾਂ ਸਰਗੁਣ ਸਰੂਪ ਉਹਦੇ ਦਰਸ਼ਨ ਕਰਦੇ ਹਾਂ। ਦੋ ਰੂਪ ਨੇ, ਦੋ ਸਰਗੁਣ ਸਰੂਪ ਦੇ ਦਰਸ਼ਨ ਕਰਦੇ ਆ, ਇੱਕ ਨਿਰਗੁਣ। ਨਿਰਗੁਣ ਕੀ ਆ? ਨਿਰਗੁਣ ਦੇ ਵਿੱਚ ਜਿਵੇਂ ਭਾਈ ਦਇਆ ਸਿੰਘ ਜੀ ਨੂੰ ਥੋੜੇ ਦਿਨ ਹੋ ਗਏ ਪਹਿਲਾਂ ਕਥਾ ਕੀਤੀ ਸੀ, ਦੱਸਿਆ ਸੀ, ਕਲਗੀਧਰ ਪਾਤਸ਼ਾਹ ਨੇ ਦਰਸ਼ਨ ਜਦ ਅੰਤਿਮ ਸਮਾਂ ਇਸ ਤਰ੍ਹਾਂ ਦਾ ਆਇਆ, ਖੇਡ ਵਰਤਾਉਣੀ ਆ, ਗੁਰੂ ਗ੍ਰੰਥ ਸਾਹਿਬ ਦੇ ਲੜ ਲਾਉਣਾ, ਉਹ ਜਿਹੜਾ ਹੈ ਚਰਨ ਜਿਹੜੇ ਹੱਥਾਂ ਵਿੱਚ ਨਹੀਂ ਮਹਾਰਾਜ ਦੇ ਆ ਰਹੇ, ਨਮਸਕਾਰ ਕਰ ਰਹੇ ਨੇ ਸਿੱਖ, ਪੰਜਾਂ ਪਿਆਰਿਆਂ ਵਿੱਚੋਂ ਭਾਈ ਦਇਆ ਸਿੰਘ ਜੀ, ਹੋਰ ਇਹ ਤਾਦਕ ਹੋਰ ਸਿੱਖ, ਪਰ ਜਿਹੜੇ ਨੇ ਹੱਥਾਂ ਵਿੱਚ ਚਰਨ ਨਹੀਂ ਆ ਰਹੇ ਨੇ। ਮਹਾਰਾਜ ਨੇ ਇਹ ਚੀਜ਼ ਦਰਸਾਈ, ਦੱਸਿਆ ਭਾਈ ਦਇਆ ਸਿੰਘ ਦੇ ਪੁੱਛਣ ਤੇ, ਪਿਆਰੇ ਦਇਆ ਸਿੰਘ ਦੇ ਪੁੱਛਣ ਤੇ ਵੀ ਇਸ ਤਰ੍ਹਾਂ ਦੇ ਗੁਰੂ ਦੇ ਲੜ ਲਾਵਾਂਗੇ। ਹੁਣ ਵੇਖੂ ਤਾਂ ਸਹੀ, ਪ੍ਰਤੱਖ ਇਸ ਤਰ੍ਹਾਂ ਦੇ ਜਿਹੜੇ ਦਰਸ਼ਨ ਆ ਉਹਦੇ ਚਰਨ ਹੱਥ ਵਿੱਚ ਨਹੀਂ ਆਉਣੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਇੱਕ ਨਿਰਗੁਣ ਸਰੂਪ ਆ, ਇੱਕ ਸਰਗੁਣ ਸਰੂਪ ਆ। ਨਿਰਗੁਣ ਨਹੀਂ ਦਿਸਣ ਵਾਲਾ, ਸਰਗੁਣ ਸਰੂਪ ਆ ਜਿਹੜਾ ਦਿਸਣ ਵਾਲਾ ਹੈ, ਉਸ ਨੂੰ ਸਰਗੁਣ ਕਹਿੰਦੇ ਨੇ। ਇੱਥੇ ਬਖਸ਼ਿਸ਼ ਕਰਦੇ ਨੇ, ਬਸ ਰਹੇ ਹਿਰਦੇ, ਹਿਰਦੇ ਵਿੱਚ ਵਸੇ ਨੇ ਗੁਰੂ ਦੇ ਚਰਨ ਪਿਆਰੇ। ਗੁਰੂ ਦੇ ਪਿਆਰੇ ਚਰਨ ਸਾਡੇ ਹਿਰਦੇ ਵਿੱਚ, ਘਟ ਵਿੱਚ, ਮਨ ਵਿੱਚ ਵਸਨਾ ਕੀਤੇ ਹਨ। ਰਹਾਉ। ਕਾਮ ਕ੍ਰੋਧ ਲੋਭ ਮੋਹ ਮਨ ਲੀਨਾ। ਕਾਮ ਦੇ ਵਿੱਚ ਵਿਸ਼ਰਾਮ ਦੇ ਕੇ ਦੱਸਦੇ ਨੇ, ਇਸ ਤਰ੍ਹਾਂ ਦੀ ਹਾਲਤ ਹੋਈ ਪਈ ਹੈ ਕਾਮ ਦੇ ਵਿੱਚ, ਕ੍ਰੋਧ ਦੇ ਵਿੱਚ, ਲੋਭ ਮੋਹ ਦੇ ਵਿੱਚ, ਮੋਹ ਮਾਇਆ ਦੇ ਵਿੱਚ ਮਨ ਲੀਨਾ, ਤਦਾਕਾਰ ਹੋਇਆ ਪਿਆ, ਇੱਕ ਮਿੱਕ ਹੋਇਆ ਪਿਆ, ਜੁੜਿਆ ਪਿਆ, ਭਿੱਜਿਆ ਪਿਆ, ਅਨੇਕਾਂ ਅਰਥ ਬਣਦੇ ਨੇ। ਇਹ ਆਦਿਕ ਜਿਹੜੇ ਇਹ ਇਕੱਲੇ ਇਕੱਲੇ ਵਿਸ਼ੇ ਤੇ ਸਾਧ ਸੰਗਤ ਜੀ ਬੋਲਿਆ ਜਾਵੇ ਤੇ ਬਹੁਤ ਸਮਾਂ ਚਾਹੀਦਾ ਹੈ। ਇਹ ਕਾਮ ਕੀ ਆ, ਕ੍ਰੋਧ ਕੀ ਆ, ਲੋਭ ਕੀ ਆ, ਮੋਹ ਕੀ ਆ, ਇਹ ਸਾਰੇ ਜਿਹੜੇ ਨੇ ਇਸ ਦੇਹ ਅੰਦਰ ਪੰਜ ਚੋਰ ਵਸੈ, ਕਾਮ ਕ੍ਰੋਧ ਲੋਭ ਅਹੰਕਾਰ, ਅੰਮ੍ਰਿਤ ਲੂਟੈ ਮਨ ਮੁਖ ਨਹੀਂ ਬੂਝੈ, ਕੋਇ ਨਾ ਸੁਨੈ ਪੁਕਾਰਾ। ਕਹਿੰਦੇ ਨੇ ਇਸ ਤਰ੍ਹਾਂ ਦੀ ਜਿਹੜੀ ਹਾਲਤ ਹੋਈ ਪਈ ਆ ਵੀ ਇਹ ਨਿੱਤ ਜਿਹੜੇ ਨੇ ਸ਼ੁਭ ਕਰਮ ਹਿਰਦੇ ਵਿੱਚੋਂ, ਮਨ ਵਿੱਚੋਂ ਇਹ ਖੋਹ ਰਹੇ ਨੇ, ਲੁੱਟ ਰਹੇ ਨੇ। ਕਾਮ ਕ੍ਰੋਧ ਲੋਭ ਮੋਹ ਮਨ ਲੀਨਾ, ਇਹਦੇ ਵਿੱਚ ਹੀ ਤਦਾਕਾਰ ਹੋਇਆ ਪਿਆ। ਇਸ ਦੇਹੀ ਅੰਦਰ ਪੰਜ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਅੰਮ੍ਰਿਤ ਲੁੱਟੈ ਮਨਮੁਖ ਨਹੀਂ ਬੁਝੈ, ਕੋਈ ਨਾ ਸੁਣੇ ਪੁਕਾਰਾ, ਕੋਈ ਪੁਕਾਰ ਨਹੀਂ ਸੁਣਦਾ। ਤੇ ਇਹਦੇ ਵਿੱਚ ਤੂੰ ਤਦਾਕਾਰ ਹੋਇਆ ਪਿਆ ਹੈ। ਬੰਧਨ ਕਾਟ ਮੁਕਤ ਗੁਰ ਕੀਨਾ, ਬੰਧਨ ਕੱਟ ਕੇ ਗੁਰਾਂ ਨੇ ਕੱਟੇ ਨੇ ਬੰਧਨ। ਇਸ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਜੇ ਗੱਲ ਕਰੀਏ ਤੇ ਬੰਧਨ ਕੱਟਣ ਵਾਸਤੇ ਚਾਰ ਉਦਾਸੀਆਂ ਕੀਤੀਆਂ ਮਹਾਰਾਜ ਨੇ। ਉੱਤਰ, ਦੱਖਣ, ਪੂਰਬ, ਪੱਛਮ, ਕਿੱਥੇ ਕਿੱਥੇ ਮਹਾਰਾਜ ਗਏ ਬੰਧਨ ਕੱਟਣ ਵਾਸਤੇ। ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਨੇ, ਬਾਬੇ ਤਾਰੇ ਚਾਰ ਚੱਕ, ਨੌ ਖੰਡ ਪ੍ਰਿਥਵੀ ਸੱਚਾ ਢੋਆ। ਉੱਤਰ, ਦੱਖਣ, ਪੂਰਬ, ਪੱਛਮ, ਖੰਡ ਬ੍ਰਹਮੰਡ ਵਿੱਚ ਸਾਰੇ ਥਾਵਾਂ ਤੇ ਕਹਿਣ ਤੋਂ ਭਾਵ ਪਾਤਾਲ ਲੋਕ, ਮਾਤ ਲੋਕ, ਆਕਾਸ਼ ਲੋਕ, ਸਾਰੇ ਪਾਸੇ ਮਹਾਰਾਜ ਨੇ। ਨੇਪਾਲ ਗਏ, ਭੋਪਾਲ ਗਏ, ਤਿੱਬਤ ਗਏ, ਬਰਮਾ ਗਏ, ਅਫਗਾਨਿਸਤਾਨ ਗਏ, ਤੁਰਕਿਸਤਾਨ ਗਏ, ਜੈਨੀਆਂ ਦੇ ਮੰਦਰਾਂ 'ਚ, ਬੋਧੀਆਂ ਦੇ ਮੰਦਰਾਂ 'ਚ, ਜਗਨਨਾਥਪੁਰੀ, ਕਾਸ਼ੀ, ਬਨਾਰਸ, ਹਰਿਦੁਆਰ, ਮੱਕੇ ਗਏ, ਮਦੀਨੇ ਗਏ, ਇਹ ਬੰਧਨ ਕੱਟਣ ਵਾਸਤੇ ਗਏ ਨੇ। ਬੰਧਨ ਕਾਟ ਮੁਕਤ ਗੁਰ ਕੀਨਾ, ਬੰਧਨ ਕੱਟ ਕੇ, ਬੰਧਨ ਕੱਟ ਕੇ ਗੁਰਾਂ ਨੇ ਮੁਕਤ ਕੀਤਾ। ਉਹ ਰੁਸਤਮ ਰਾਏ ਜਿਹੜੇ ਨੇ ਰਾਜਿਆਂ ਦੇ ਬੰਧਨ ਪੂਨੇ ਦੀ ਜੇਲ੍ਹ ਵਿੱਚ ਕੱਟੇ ਨਾ, ਘੋੜੇ ਦੀ ਰਕਾਬ ਪਕੜਾ ਕੇ ਫੜਾ ਕੇ ਜੇਲ੍ਹ ਵਿੱਚੋਂ ਕੱਢ ਦਿੱਤਾ। ਆਪੇ ਹੀ ਜਿਹੜੇ ਹੈ ਜਿੰਦਰੇ ਟੁੱਟ ਗਏ, ਆਪੇ ਲੋਕ ਟੁੱਟ ਗਏ, ਆਪੇ ਕੋਈ ਉੱਥੇ ਸਿਪਾਹੀ ਨਹੀਂ, ਕੋਈ ਕੁਛ ਨਹੀਂ, ਸਭ ਪਤਾ ਨਹੀਂ ਕਿੱਥੇ ਆਪਦੀ ਨੀਂਦ ਦੇ ਸੌਂ ਗਏ। ਬਸ ਦਿਨ ਚੜ੍ਹਦੇ ਵੇਖੇ ਵੀ ਜੇਲ੍ਹ ਖਾਲੀ ਆ। ਜਿਹੜੇ ਬਾਲਾ ਰਾਓ ਤੇ ਰੁਸਤਮ ਰਾਓ ਰਾਜੇ ਦੋ ਪੂਨੇ ਦੀ ਜੇਲ੍ਹ ਵਿੱਚ ਸੀ। ਇਸ ਤਰ੍ਹਾਂ ਜਿਹੜਾ ਹੈ ਬੰਧਨ ਕਾਟ ਮੁਕਤ ਗੁਰ ਕੀਨਾ, ਬੰਧਨ ਕੱਟ ਕੇ ਗੁਰੂ ਜਿਹੜਾ ਹੈ ਉਹ ਮੁਕਤ ਕਰ ਦਿੰਦਾ ਹੈ, ਉਹ ਕਲਿਆਣ ਕਰ ਦਿੰਦਾ ਹੈ। ਦੁੱਖ ਸੁੱਖ ਕਰਤ ਜਨਮ ਪੁਨ ਮੂਆ। ਕਿਸ ਤਰ੍ਹਾਂ ਦੀ ਹਾਲਤ ਹੈ ਮਨੁੱਖਾਂ ਦੀ, ਕਦੇ ਦੁੱਖ ਆਉਂਦਾ, ਕਦੇ ਸੁੱਖ ਆਉਂਦਾ। ਕਰਤ ਜਨਮ ਪੁਨ ਮੂਆ, ਕਦੇ ਜੰਮਦਾ, ਕਦੇ ਮਰਦਾ, ਕਦੇ ਦੁੱਖ ਆ, ਕਦੇ ਸੁੱਖ ਆ। ਇਸ ਤਰ੍ਹਾਂ ਦੀ ਇਹਦੀ ਜਿਹੜੀ ਮਨੁੱਖ ਦੀ ਹਾਲਤ ਹੋਈ ਪਈ ਹੈ। ਚਰਨ ਕਮਲ ਗੁਰ ਆਸਰਮ ਦੀਆ। ਪਰ ਚਰਨ ਕਮਲ ਗੱਲ ਆ ਗਈ, ਇੱਕ ਨਿਰਗੁਣ ਸਰੂਪ, ਇੱਕ ਸਰਗੁਣ ਸਰੂਪ। ਇੱਥੇ ਗੱਲ ਹੋ ਰਹੀ ਹੈ ਜਿਹੜੀ ਆ ਚਰਨ ਕਮਲ ਨਿਰਗੁਣ ਸਰੂਪ ਦੇ। ਚਰਨ ਕਮਲ ਗੁਰ ਆਸ਼ਰਮ ਦੀਆ, ਉਹ ਆਸ਼ਰਮ ਟਿਕਾਣਾ ਦੇ ਦਿੰਦਾ ਹੈ, ਉਹ ਵਿਸ਼ਰਾਮ ਕਰਾਉਂਦਾ ਹੈ, ਉਹ ਹਿਰਦੇ ਘਟ ਵਿੱਚ ਬੈਠ ਜਾਂਦਾ ਹੈ, ਉਹ ਆਪਦੇ ਕੋਲ ਬਿਠਾ ਲੈਂਦਾ ਹੈ, ਆਪਦੇ ਕੋਲ ਸ਼ਰਨ ਦੇ ਦਿੰਦਾ ਹੈ। ਚਰਨ ਕਮਲ ਗੁਰ ਆਸ਼ਰਮ ਦੀਆ, ਉਹ ਵਿਸ਼ਰਾਮ ਦੇ ਦਿੰਦਾ ਹੈ ਗੁਰੂ, ਤੇ ਆਪਦਾ ਹੀ ਬਣਾ ਲੈਂਦਾ, ਇਕੱਲਾ ਵਿਸ਼ਰਾਮ ਨਹੀਂ ਦਿੰਦਾ, ਆਪਦਾ ਬਣਾ ਲੈਂਦਾ ਹੈ। ਚਰਨ ਕਮਲ ਗੁਰ ਆਸ਼ਰਮ ਦੀਆ, ਇਹ ਬਖਸ਼ਿਸ਼ ਕਿਰਪਾ ਕਰਦਾ ਗੁਰੂ, ਜਨਮਾਂ ਜਨਮਾਂਤਰਿਆਂ ਦੇ ਗੇੜ ਚੋਂ ਕੱਢ ਕੇ ਸਾਨੂੰ ਜਿਹੜਾ ਹੈ ਉਹ ਅਸਲ ਵਿੱਚ ਗੁਰੂ ਦੇ ਅਰਥ ਹੀ ਇਹ, ਗੋ ਨਾਮ ਅੰਧਕਾਰ ਦਾ, ਰੂ ਨਾਮ ਪ੍ਰਕਾਸ਼ ਦਾ। ਅੰਧਕਾਰ ਚੋਂ ਕੱਢ ਕੇ ਸੱਚ ਦਾ ਦੀਵਾ ਬਾਲ ਦਵੇ, ਉਹਨੂੰ ਗੁਰੂ ਕਹਿੰਦੇ ਨੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਚਰਨ ਕਮਲ ਗੁਰ ਆਸ਼ਰਮ ਦੀਆ, ਉਹ ਟਿਕਾਣਾ ਸਾਨੂੰ ਵਿਸ਼ਰਾਮ ਦਿੰਦਾ ਹੈ, ਆਪਣੇ ਨਾਲ ਜੋੜ ਲੈਂਦਾ ਹੈ ਚਰਨਾਂ ਕਮਲਾਂ ਦੇ ਨਾਲ। ਅਗਨ ਸਾਗਰ ਬੂੜਤ ਸੰਸਾਰ, ਇਹ ਸੰਸਾਰ ਦੀ ਹਾਲਤ ਦੱਸਦੇ ਨੇ ਕੈਸੀ ਹੈ।
ਗੁਰਬਾਣੀ ਚ ਆਪਾਂ ਪੜ੍ਹਦੇ ਹਾਂ ਨਾ, ਹੰਸ ਹੇਤ ਲੋਭ ਕੋਪ, ਚਾਰੇ ਨਦੀਆਂ ਅਗ, ਪਵਹਿ ਦਜਹਿ ਨਾਨਕਾ ਤਰੀਐ ਕਰਮੀ ਲਗ। ਇਹ ਨਦੀਆਂ ਵਗ ਰਹੀਆਂ ਨੇ। ਕਾਹਦੀਆਂ ਨਦੀਆਂ ਨੇ? ਅਗਨ। ਕਲਯੁਗ ਰਥ ਅਗਨ ਕਾ। ਇਹ ਕਲਯੁਗ ਦੇ ਵਿੱਚ ਅਗਨ ਦਾ ਰਥ ਚੱਲ ਰਿਹਾ ਹੈ, ਅਗਨ ਦਾ, ਅਗਨੀ ਦਾ। ਅਗਨ ਸਾਗਰ, ਇਸ ਸੰਸਾਰ ਸਾਗਰ, ਬੂੜਤ ਸੰਸਾਰ ਸੰਸਾਰ ਵਿੱਚ ਡੁੱਬ ਰਿਹਾ ਹੈ, ਖਤਮ ਹੋ ਰਿਹਾ ਹੈ। ਐਸੀ ਸੰਸਾਰ ਦੀ ਹਾਲਤ ਪੰਜਵੇਂ ਪਾਤਸ਼ਾਹੀ ਦੱਸ ਰਹੇ ਨੇ। ਨਾਨਕ ਬਾਹ ਪਕੜ ਸਤਿਗੁਰ ਨਿਸਤਾਰਾ। ਸਤਿਗੁਰੂ ਜੀ ਬਾਹ ਪਕੜ ਲੈਂਦੇ ਨੇ ਜਿਹੜਾ ਉਹਦਾ ਬਣ ਜੇ, ਖੰਡੇ ਬਾਟੇ ਦਾ ਅੰਮ੍ਰਿਤ ਛਕ ਲੇ, ਅੰਮ੍ਰਿਤ ਦੀ ਦਾਤ ਲੈ ਲੇ, ਸਿੱਖੀ ਵਿੱਚ ਆ ਜੇ, ਬਾਣੀ ਬਾਣੇ 'ਚ ਆ ਜੇ। ਤੇ ਕੀ ਕਰਦੇ ਨੇ ਗੁਰੂ? ਨਾਨਕ ਬਾਹ ਪਕੜ ਸਤਿਗੁਰ ਨਿਸਤਾਰਾ। ਉਹਦਾ ਲੋਕ ਤੇ ਪਰਲੋਕ ਸੁਹੇਲੇ ਕਰ ਦਿੰਦੇ। ਉਹਦਾ ਕਹਿਣ ਤੋਂ ਭਾਵ ਉਹਦੀ ਬੰਦ ਖਲਾਸੀ ਕਰ ਦਿੰਦੇ ਨੇ। ਨਿਸਤਾਰਾ, ਉਹਦਾ ਜਿਹੜਾ ਹੈ ਉਹਦੀ ਜਿਉਂਦੇ ਜੀ ਮੁਕਤ ਕਰ ਦਿੰਦੇ ਨੇ, ਸਭ ਦਾਤਾਂ ਦੇ ਦਿੰਦੇ ਨੇ, ਉਹਦੀ ਕਲਿਆਣ ਕਰ ਦਿੰਦੇ ਨੇ, ਉਹਦਾ ਨਿਸਤਾਰਾ ਕਰ ਦਿੰਦੇ ਨੇ, ਉਹਦਾ ਆਇਆ ਸੰਸਾਰ 'ਚ ਸਫਲ ਕਰ ਦਿੰਦੇ ਨੇ। ਨਾਨਕ ਬਾਹ ਪਕੜ ਸਤਿਗੁਰ ਨਿਸਤਾਰਾ। ਐਸੀ ਉਹ ਸਤਿਗੁਰੂ ਜੀ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ। ਇਹ ਸਾਨੂੰ ਸਤਿਗੁਰਾਂ ਨੇ ਹੁਕਮਨਾਮੇ ਸਾਹਿਬ ਅੰਦਰ ਬਖਸ਼ਿਸ਼ ਕੀਤੀ ਹੈ, ਸੋ ਕਿਰਪਾ ਕੀਤੀ ਹੈ। ਹੁਣ ਆਪਾਂ ਜਿਹੜਾ ਹੈ ਅੱਖਰੀ ਅਰਥ ਇਹਦੇ ਸ਼ਰਵਣ ਕੀਤੇ ਨੇ ਹੁਕਮਨਾਮਾ ਸਾਹਿਬ ਦੇ। ਸੋ ਪੂਰਨਮਾਸ਼ੀ ਦਾ ਦਿਹਾੜਾ ਮਨਾਇਆ ਹੈ। ਹੁਣ ਜੋ ਵੀ ਸੰਗਤਾਂ ਆਈਆਂ, ਜੋ ਵੀ ਚਾਹ ਪਾਣੀ ਪ੍ਰਸ਼ਾਦਾ ਪਾਣੀ ਤਿਆਰ ਕੀਤਾ, ਉਹ ਸਭਨਾਂ ਨੇ ਛਕ ਕੇ ਜਾਣਾ। ਸੋ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਹੈ, ਉਹ ਵਰਤਾਈ ਜਾਣੀ ਆ। ਹੁਣ ਜੋ ਦੋ ਪੰਕਤੀਆਂ ਪੜ੍ਹ ਕੇ ਸਮੇਂ ਦੀ ਸਮਾਪਤੀ ਹੈ। ਅਰਦਾਸ ਵਿੱਚ ਸ਼ਾਮਲ ਹੋਈਏ। ਆਨੰਦ ਸਾਹਿਬ ਦੇ ਪਾਠ ਛੇ ਪੌੜੀਆਂ ਦੇ ਹੋਣਗੇ। ਆਨੰਦ ਸਾਹਿਬ ਦੇ ਪਾਠ ਵਿੱਚ ਹਾਜ਼ਰੀ ਲਵਾਈਏ, ਅਰਦਾਸ ਵਿੱਚ ਹਾਜ਼ਰੀ ਲਵਾਈਏ ਤੇ ਸਮੇਂ ਦੀ ਸਮਾਪਤੀ ਹੈ। ਕਥਾ ਕਰਦਿਆਂ ਪਾਸੋਂ ਕਈ ਪ੍ਰਕਾਰ ਦੀਆਂ ਗਲਤੀਆਂ, ਭੁੱਲਾਂ ਚੁੱਕਾਂ ਹੋਣੀਆਂ ਸੁਭਾਵਿਕ ਨੇ, ਹੋ ਜਾਂਦੀਆਂ ਹੈ ਕਲਯੁਗ ਜੀਵਾਂ ਤੋਂ। ਸਤਿਗੁਰੂ ਸੱਚੇ ਪਾਤਸ਼ਾਹ ਸੰਗਤਾਂ ਨੇ ਬਖਸ਼ ਲੈਣ, ਅੱਗੇ ਤੋਂ ਸੁਮੱਤ ਬਖਸ਼ਣੀ। ਇੱਥੇ ਹੁਣ ਸਮੇਂ ਦੀ ਸਮਾਪਤੀ ਹੈ। ਅਗਨ ਸਾਗਰ ਬੂੜਤ ਸੰਸਾਰਾ, ਨਾਨਕ ਬਾਹ ਪਕੜ ਸਤਿਗੁਰ ਨਿਸਤਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।